ਹਾਂਜੀ, ਹੁਣ ਜਿਹੜੀ ਕਿ ਬਈ ਕੱਲ੍ਹ ਇੱਕ ਅਗਸਤ ਨੂੰ ਬਿਕਰਮ ਮਜੀਠੀਏ ਦੀ ਫਿਰ ਸੁਣਵਾਈ ਹੋਈ ਆ, ਤੇ ਪਹਿਲਾਂ ਆਪਾਂ ਇੱਕ ਖਬਰ ਸੁਣਾਵਾਂਗੇ ਜਿਹਦੇ ਵਿੱਚ ਬਈ ਵਕੀਲ ਦਾ ਉਹਨਾਂ ਦੇ ਦਾ ਲਗਾਤਾਰ ਪੰਜ ਘੰਟੇ ਇਹ ਸੁਣਵਾਈ ਹੋਈ ਗਈ ਹੈ ਕੋਰਟ ਦੇ ਵਿੱਚ, ਤੇ ਪਰ ਮਾਮਲਾ ਸਾਹਮਣੇ ਕੀ ਆ ਗਿਆ ਨਿਕਲ ਕੇ, ਤਾਂ ਪਹਿਲਾਂ ਖਬਰ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਦੋ ਕੁ ਮਿੰਟ ਦੀ ਖਬਰ ਸੁਣਾਵਾਂਗੇ, ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ।
ਬੀਤੇ ਕੱਲ੍ਹ ਯਾਨੀ ਇੱਕ ਅਗਸਤ ਨੂੰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਮਾਮਲੇ 'ਚ ਮੋਹਾਲੀ ਦੀ ਅਦਾਲਤ ਵਿੱਚ ਸੁਣਵਾਈ ਹੋਈ ਹੈ। ਇਹ ਤੀਜੀ ਵਾਰ ਸੀ ਜਦ ਮਜੀਠੀਆ ਦੀ ਜ਼ਮਾਨਤ ਤੇ ਵਧੀਆ ਜ਼ਿਲ੍ਹਾ ਤੇ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਵਿੱਚ ਕਾਰਵਾਈ ਹੋਈ। ਇਹ ਸੁਣਵਾਈ ਲਗਭਗ ਸਵਾ ਪੰਜ ਘੰਟੇ ਤੱਕ ਚੱਲੀ, ਜਿੱਥੇ ਮਜੀਠੀਆ ਪੱਖੋਂ ਵਕੀਲ ਅਰਸ਼ਦੀਪ ਸਿੰਘ ਕਲੇਰ, ਦਮਨਵੀਰ ਸਿੰਘ ਸੋਬਤੀ ਤੇ ਹਰਨੀਤ ਸਿੰਘ ਧਨੋਆ ਨੇ ਅਦਾਲਤ ਵਿੱਚ ਆਪਣੀਆਂ ਦਲੀਲਾਂ ਰੱਖੀਆਂ। ਪਰ ਦੂਜੇ ਪਾਸੇ ਵਿਜੀਲੈਂਸ ਵਿਭਾਗ ਵੱਲੋਂ ਹੁਣ ਚਾਰ ਅਗਸਤ ਨੂੰ ਦਲੀਲਾਂ ਦਿੱਤੀਆਂ ਜਾਣਗੀਆਂ, ਜਿਸ ਕਰਕੇ ਅਦਾਲਤ ਨੇ ਵੀ ਫੈਸਲਾ ਅਗਲੀ ਤਰੀਕ ਤੱਕ ਟਾਲ ਦਿੱਤਾ ਹੈ। ਇਸ ਦੌਰਾਨ ਸਰਕਾਰੀ ਵਕੀਲ ਫੇਰੀ ਸੋਫਤ ਤੇ ਜ਼ਿਲ੍ਹਾ ਅਟਾਰਨੀ ਮਨਜੀਤ ਸਿੰਘ ਦੇ ਨਾਲ ਹੀ ਵਿਜੀਲੈਂਸ ਬਿਊਰੋ ਦੇ ਏਆਈਜੀ ਸਵਰਨਦੀਪ ਸਿੰਘ ਵੀ ਅਦਾਲਤ 'ਚ ਹਾਜ਼ਰ ਰਹੇ। ਜਾਣਕਾਰੀ ਮੁਤਾਬਿਕ ਉੱਨੀ ਜੁਲਾਈ ਨੂੰ ਨਿਆਂਇਕ ਰਿਮਾਂਡ ਖਤਮ ਹੋਣ ਮਗਰੋਂ ਮਜੀਠੀਆ ਨੂੰ ਮੁੜ ਨਿਊ ਨਾਭਾ ਜੇਲ੍ਹ ਭੇਜਿਆ ਗਿਆ ਸੀ। ਹੁਣ ਦੋ ਅਗਸਤ ਨੂੰ ਇੱਕ ਹੋਰ ਸੁਣਵਾਈ ਹੋਣੀ ਹੈ, ਜੋ ਕਿ ਬਿਕਰਮ ਸਿੰਘ ਮਜੀਠੀਆ ਦੀ ਜੇਲ੍ਹ ਬੈਰਕ ਬਦਲਣ ਸੰਬੰਧੀ ਹੈ। ਇਸ ਦੇ ਨਾਲ ਹੀ ਹੁਣ ਨਿਗਾਹ ਟਿਕੀਆਂ ਹੋਈਆਂ ਨੇ ਚਾਰ ਅਗਸਤ ਤੇ, ਜਦ ਮਜੀਠੀਆ ਦੀ ਜ਼ਮਾਨਤ ਮੰਗ ਤੇ ਆ ਸਕਦਾ ਹੈ ਕੋਈ ਅਹਿਮ ਫੈਸਲਾ। ਆਓ ਸੁਣ ਲੈਂਦੇ ਹਾਂ ਮਜੀਠੀਆ ਦੇ ਵਕੀਲ ਨੇ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ।
ਅੱਜ ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ 'ਚ ਬਹਿਸ ਹੋਈ ਹੈ ਔਰ ਅੱਜ ਤਕਰੀਬਨ ਜਿਹੜੀ ਸਾਡੀ ਬਹਿਸ ਉਹ ਕੰਪਲੀਟ ਹੋ ਗਈ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਬੇਲ ਐਪਲੀਕੇਸ਼ਨ ਚੌਦਾਂ ਤਰੀਕ ਨੂੰ ਅਸੀਂ ਮੋਹਾਲੀ ਦੀ ਕੋਰਟ ਦੇ ਵਿੱਚ ਫਾਈਲ ਕੀਤੀ ਸੀ। ਚੌਦਾਂ ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀਂ ਇਹ ਪਰਚਾ ਦਰਜ ਕੀਤਾ, ਸਾਡੇ ਕੋਲ ਸਬੂਤ ਹੀ ਬੜੇ ਨੇ, ਉਹ ਲਗਾਤਾਰ ਕੋਰਟ ਚੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਚੌਦਾਂ ਤੋਂ ਪਹਿਲਾਂ ਇੱਕੀ ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ, ਇੱਕੀ ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ, ਫਿਰ ਦੋ ਦਿਨ ਮਿਲੇ, ਫਿਰ ਆ ਕੇ ਜਵਾਬ ਦਿੱਤਾ। ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ, ਉਸ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ, ਉਹਨਾਂ ਨੇ ਤਿੰਨ ਵਜੇ ਕੋਰਟ ਨੂੰ ਰਿਕੁਐਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ, ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ। ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ, ਤਰੀਕ ਲਈ ਉਹਨਾਂ ਨੇ। ਕੋਰਟ 'ਚ ਅਸੀਂ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਤੇ ਰੱਖ ਲਓ, ਕਿਉਂਕਿ ਕੱਲ੍ਹ ਨੂੰ ਆਲਰੇਡੀ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ ਖਤਮ ਹੋ ਰਿਹਾ, ਸੋ ਕੱਲ੍ਹ ਨੂੰ ਆਰਗੂਮੈਂਟਸ ਵੀ ਹੋ ਜਾਣਗੀਆਂ। ਉਹਦੇ ਲਈ ਵੀ ਸਟੇਟ ਨੇ ਫਿਰ ਕਿਹਾ ਕਿ ਨਹੀਂ ਜੀ, ਅਸੀਂ ਕੱਲ੍ਹ ਨੂੰ ਨਹੀਂ ਆਰਗੂਮੈਂਟਸ ਕਰ ਸਕਦੇ। ਸੋ ਹੁਣ ਮੰਡੇ ਨੂੰ ਦੋ ਵਜੇ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ।
ਇਨ ਦਾ ਮੀਨ ਟਾਈਮ, ਕਿਉਂਕਿ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਕਿ ਬਿਕਰਮ ਮਜੀਠੀਆ ਸਾਹਿਬ ਨੂੰ ਹਰ ਤਰੀਕ ਤੇ ਫਿਜ਼ੀਕਲੀ ਕੋਰਟ ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਏ, ਪਰ ਉਸ ਐਪਲੀਕੇਸ਼ਨ ਦਾ ਵੀ ਹਲੇ ਤੱਕ ਜਵਾਬ ਸਟੇਟ ਵੱਲੋਂ ਨਹੀਂ ਦਿੱਤਾ ਗਿਆ। ਸੋ ਕੱਲਾ ਕੱਲ ਵਾਸਤੇ, ਮਤਲਬ ਬੜਾ ਸਪੈਸੀਫਿਕ ਆਰਡਰ ਹੈ ਕਿ ਕੱਲਾ ਦੋ ਤਰੀਕ ਵਾਸਤੇ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਊਗਾ ਤੇ ਉਹ ਐਪਲੀਕੇਸ਼ਨ ਡਿਸੀਜਨ ਜੋ ਵੀ ਕੋਰਟ ਦਾ ਹੋਊਗਾ, ਉਸ ਤੋਂ ਬਾਅਦ ਉਹਨੂੰ ਅੱਗੇ ਫੋਲੋ ਕੀਤਾ ਜਾਊ। ਸੋ ਕੱਲ ਵਾਸਤੇ ਜਿਹੜੀ ਹੀਅਰਿੰਗ ਹੈ ਜੁਡੀਸ਼ੀਅਲ ਰਿਮਾਂਡ ਦੀ, ਉਹ ਮਜੀਠੀਆ ਸਾਹਿਬ ਨੂੰ ਫਿਜ਼ੀਕਲੀ ਨਹੀਂ, ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਏਗਾ। ਦੇਖੋ, ਕੱਲ ਉਹ ਕੋਰਟ ਨੇ ਦੇਖਣਾ ਜੀ ਤੇ ਜੇਲ੍ਹ ਅਥਾਰਟੀਜ਼ ਨੇ ਕਿ ਕਿੰਨੇ ਵਜੇ ਵੀਸੀ ਹੁੰਦੀ ਹੈ। ਜਨਰਲੀ ਗਿਆਰਾਂ ਬਾਰਾਂ ਵਜੇ ਦਾ ਟਾਈਮ ਰਹਿੰਦਾ, ਪਰ ਉਹ ਵੀਡੀਓ ਕਾਨਫਰੈਂਸਿੰਗ ਤੇ ਹੀ ਹੋਏਗੀ ਕੱਲ।
ਸਰ, ਕੱਲ ਬੈਰਕ ਚੇਂਜ ਦੇ ਮਾਮਲੇ ਦੇ ਉੱਤੇ ਵੀ ਸੁਣਵਾਈ ਹੋਏਗੀ?
ਦੇਖੋ, ਕੱਲ ਨੂੰ ਉਹ ਵੀ ਮੈਟਰ ਲਿਸਟਡ ਹੈ ਜੀ, ਉਹਦੇ ਚ ਇਹਨਾਂ ਦਾ ਰਿਪਲਾਈ ਆਲਰੇਡੀ ਆ ਚੁੱਕਿਆ ਹੈ। ਸੋ ਉਹ ਵੀ ਅਗਰ ਕੱਲ ਨੂੰ ਕੋਰਟ ਟੇਕ ਅਪ ਕਰਦੀ ਹੈ ਤਾਂ ਕੱਲ ਨੂੰ, ਕਿਉਂਕਿ ਵੀਡੀਓ ਕਾਨਫਰੈਂਸਿੰਗ ਤੇ ਜੁਡੀਸ਼ੀਅਲ ਰਿਮਾਂਡ ਦੀ ਹੈ ਤੇ ਨਾਲ ਹੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ, ਇਹ ਸਾਰੀਆਂ ਕੱਲ ਦੀ ਤਰੀਕ ਹੈ, ਸੋ ਕੱਲ ਨੂੰ।
ਜੀ, ਇਹ ਜੋ ਬਈ ਬਿਕਰਮ ਮਜੀਠੀਆ ਦੇ ਜੋ ਵਕੀਲ ਸੀ, ਜਿਨ੍ਹਾਂ ਦੇ ਬਿਆਨ ਆਏ ਆ, ਪਹਿਲਾਂ ਇੱਕ ਤਰੀਕ ਨੂੰ ਜਿਹੜੀ ਇਹ ਸੁਣਵਾਈ ਹੁੰਦੀ ਆ ਤੇ ਇੱਕ ਅੱਜ ਫੇਰ ਅੱਜ ਕਾਨਫਰੰਸ ਉੱਤੇ ਗੱਲ ਹੋਊਗੀ, ਯਾਨੀ ਕਿ ਪੇਸ਼ੀ ਜੋ ਤਰੀਕ ਜਿਵੇਂ ਆਪਾਂ ਕਹਿੰਦੇ ਆ ਵੀ ਵੀਡੀਓ ਕਾਲ ਤੇ ਪੈ ਜਾਂਦੀ ਹੁੰਦੀ ਆ, ਤਾਂ ਇਸ ਲੋਟ ਹੋਊਗੀ। ਤੇ ਫਿਰ ਬਾਅਦ ਦੇ ਵਿੱਚ ਚਾਰ ਤਰੀਕ ਨੂੰ ਜਿਹੜੇ ਕਿ ਇੱਕ ਜ਼ਮਾਨਤ ਦੀ ਫਿਰ ਪਟੀਸ਼ਨ ਪਾਈ ਜਾਂਦੀ ਆ, ਚਾਰ ਤਰੀਕ ਨੂੰ ਕੀ ਫੈਸਲੇ ਹੋਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਤੇ ਪਰ ਜਿਹੜਾ ਹੁਣ ਬਿਕਰਮ ਮਜੀਠੀਆ ਨੂੰ ਲੈ ਕੇ ਜੋ ਇਹਨਾਂ ਦੇ ਵਕੀਲ ਦਾ ਕਹਿਣਾ ਵੀ ਇਹ ਸਰਕਾਰ ਕਹਿ ਰਹੀ ਸੀ ਸਾਡੇ ਕੋਲੇ ਪੱਕੇ ਪੈਰੀ ਅਸੀਂ ਸਬੂਤਾਂ ਤੇ ਇਹ ਕਾਰਵਾਈ ਕਰ ਰਹੇ ਹਾਂ, ਤਾਂ ਕੋਈ ਵੀ ਹਾਲੇ ਤੱਕ ਸਬੂਤ ਇਹਨਾਂ ਤੋਂ ਪੇਸ਼ ਨਹੀਂ ਹੋਇਆ, ਜਿਹਦੇ ਵਿੱਚ ਇਹਨਾਂ ਨੇ ਸਮਾਂ ਅੱਗੇ ਪਹਿਲਾਂ ਹਫ਼ਤੇ ਦਾ ਸਮਾਂ ਲੈ ਲਿਆ, ਫਿਰ ਬਾਅਦ ਦੇ ਵਿੱਚ ਚੌਦਾਂ ਦਿਨਾਂ ਦਾ, ਚੌਦਾਂ ਦਿਨਾਂ ਤੋਂ ਬਾਅਦ ਹੁਣ ਫੇਰ ਬਈ ਜਿਹੜਾ ਮਾਮਲਾ ਅੱਜ ਫੇਰ ਸੁਣਵਾਈ ਆ। ਤੇ ਹੁਣ ਅੱਜ ਜਿਹੜਾ ਕਿ ਅੱਜ ਦੀਆਂ ਖਬਰਾਂ ਦੋ ਤਰੀਕ ਤੋਂ ਇਹ ਪੰਜ ਵਜੇ ਤੋਂ ਬਾਅਦ ਫੇਰ ਖਬਰਾਂ ਆਉਣਗੀਆਂ ਵੀ ਉਦੋਂ ਬਾਅਦ ਦਾ ਸਮਾਂ ਕੀ ਰਹੂਗਾ ਇਹਨਾਂ ਦਾ, ਹੁਣ ਕਿਵੇਂ ਅੱਗੇ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ। ਚਾਰ ਤਰੀਕ ਨੂੰ ਵੀ ਸੁਣਵਾਈ ਹੋਣੀ ਆ ਅੱਜ, ਪਰ ਵੀਡੀਓ ਕਾਲ ਤੇ ਹੋਣੀ ਆ ਕਾਨਫਰੰਸ ਤੇ, ਜੋ ਇਹ ਤਰੀਕ ਮਿਲੂਗੀ ਤੇ ਉਹਦੇ ਵਾਸਤੇ ਅੱਜ ਦਾ ਕੀ ਕਹਿਣਾਗਾ ਇਹਨਾਂ ਦੇ ਵਕੀਲ ਦਾ, ਖਬਰ ਤੁਹਾਨੂੰ ਸਾਰੀ ਸੁਣਾਈ ਦਿੱਤੀ। ਤੇ ਪਰ ਪੂਰੀ ਸੁਣਵਾਈ ਚਾਰ ਤਰੀਕ ਨੂੰ ਫੇਰ ਹੋਣੀ ਆ। ਬਈ ਸਮੇਂ ਤੇ ਸਮਾਂ ਦੇ ਰਹੇ ਆ। ਹੁਣ ਬਿਕਰਮ ਮਜੀਠੀਆ ਦੇ ਜੋ ਵਕੀਲ ਆ, ਇਹਨਾਂ ਦਾ ਕਹਿਣਾ ਇਹ ਆ ਵੀ ਜਿੰਨੇ ਵੀ ਇਹ ਕਹਿ ਰਹੇ ਸੀ ਸਰਕਾਰ ਵੀ ਅਸੀਂ ਸਬੂਤ ਪੱਕੇ ਪੈਰੀਂ ਸਬੂਤਾਂ ਤੇ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਰੱਖਾਂਗੇ, ਤਾਂ ਹੁਣ ਇਹ ਅੱਗੇ ਦੀ ਅੱਗੇ ਸਮਾਂ ਲੈ ਲਿੱਤਾ ਜਾਂਦਾ ਕੋਰਟ ਬੰਨੀਓ, ਕਦੇ ਹਫ਼ਤੇ ਦਾ, ਕਦੇ ਚੌਦਾਂ ਦਿਨਾਂ ਦਾ। ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ, ਬਾਅਦ ਵਿੱਚ ਉਦੋਂ ਖਤਮ ਹੁੰਦੀ ਆ ਸੁਣਵਾਈ ਹੁੰਦੀ ਆ, ਫੇਰ ਸਮ ਜੋ ਅੱਗੇ ਸਮਾਂ ਲੈ ਦਿੱਤਾ ਜਾਂਦਾ। ਹੁਣ ਮਹੀਨੇ ਵਾਂਗੂ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਜੋ ਇੱਕ ਸਮਾਂ ਦੇ ਦਿੱਤਾ ਗਿਆ ਸੀ, ਪਰ ਹੁਣ ਚਾਰ ਤਰੀਕ ਨੂੰ ਫੇਰ ਸੁਣਵਾਈ ਆ, ਅੱਜ ਫੇਰ ਸੀ। ਤੇ ਬਾਈ ਜੋ ਉਹਨਾਂ ਦੇ ਵਕੀਲ ਆ, ਇਹਨਾਂ ਦਾ ਕਹਿਣਾ ਹੁਣ ਇਹ ਆ ਵੀ ਸਰਕਾਰਾਂ ਧੱਕੇ ਕਰ ਰਹੀਆਂ।
ਹੁਣ ਇਹ ਫੈਸਲਾ ਆਪਣੀ ਜਨਤਾ ਹੀ ਕਰੂਗੀ। ਹੁਣ ਆਪਾਂ ਜਨਤਾ ਨੂੰ ਵੀ ਬਈ ਇਹੀ ਅਪੀਲ ਕਰਾਂਗੇ ਵੀ ਤੁਹਾਡਾ ਕੀ ਕਹਿਣਾ, ਕਮੈਂਟਾਂ ਰਾਹੀਂ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਰੱਖੋ ਵੀ ਬਿਕਰਮ ਮਜੀਠੀਏ ਤੇ ਜਿਹੜੇ ਵੀ ਦੋਸ਼ ਲੱਗਦੇ, ਸੱਚ ਆ ਜਾਂ ਝੂਠ ਆ ਇਹ ਮਾਮਲਾ। ਹੁਣ ਜਿਹੜੀ ਕਿ ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਹੀ ਫੈਸਲਾ ਕਰੂਗੀ। ਤੇ ਪਰ ਜਿਹੜੇ ਅੱਜ ਦੀ ਹੁਣ ਤੱਕ ਦੀ ਅਪਡੇਟ ਸੀ, ਉਹਨਾਂ ਦੇ ਵਕੀਲ ਦਾ ਕੀ ਕਹਿਣਾ ਤੇ ਜੋ ਇੱਕ ਚੈਨਲ ਵੱਲੋਂ ਇਹ ਖੁਲਾਸੇ ਤੁਹਾਡੇ ਨਾਲ ਜ਼ਰੂਰ ਕਰਨੇ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।